ਵੈਟਰਨਰੀ ਡਾਕਟਰ ਰਾਇਕੇ ਕਲਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਪਸ਼ੂਆਂ ਦੀ ਖਬਰ ਨਾ ਲੈਣ ਵਾਲਾ ਵੈਟਰਨਰੀ ਡਾਕਟਰ ਮੁਰਦਾਬਾਦ।
ਮੁਰਦਾਬਾਦ।
ਇੱਕ ਤਾਂ ਜੀ ਮੇਰਾ ਪਿੰਡ ਆ ਰਾਇਕੇ ਕਲਾਂ, ਨਾਮ ਜਸਮੋਹਨ ਸਿੰਘ ਆ ਮੇਰਾ ਜੀ। ਅਤੇ ਮੇਰੇ ਕੋਲੇ ਜਿਹੜਾ ਸੱਤ ਅੱਠ ਪਸ਼ੂ ਸੀਗੇ, ਉਹਨਾਂ ਚੋਂ ਅੱਧੇ ਪਸ਼ੂ ਜਿਹੜੇ ਹੁਣ ਮਰ ਚੁੱਕੇ ਆ। ਉਹ ਕਾਰਨ ਸਿਰਫ ਇਹੀ ਆ ਵੀ ਟਾਈਮ ਸਿਰ ਜਿਹੜੀ ਵੈਕਸੀਨ ਨਹੀਂ ਹੋਈ। ਜਿਹੜੇ ਕਿ ਇੱਥੋਂ ਦੇ ਮੁਲਾਜ਼ਮ ਆ, ਉਹ ਨਾ ਟਾਈਮ ਸਿਰ ਵੈਕਸੀਨ ਕਰਨਾ ਕਰਕੇ ਮੇਰਾ ਵੀ ਨੁਕਸਾਨ ਹੋਇਆ, ਪਿੰਡ ਦਾ ਵੀ ਘੱਟੋ ਘੱਟ ਡੇਢ ਕਰੋੜ ਦਾ ਨੁਕਸਾਨ ਹੋਇਆ। ਇੱਕ ਸੌ ਪੱਚੀ ਤੀਹ ਪਸ਼ੂ ਮਰ ਚੁੱਕੇ ਇਹ ਤੋਂ ਪਹਿਲਾਂ ਅਤੇ ਮਰੀ ਜਾਂਦੇ ਆ, ਹਜੇ ਤਾਈਂ ਵੀ ਸਾਡੀ ਕੋਈ ਸੁਣਵਾਈ ਨਹੀਂ ਕਿਤੇ ਵੀ।
ਤੇ ਮਰੀ ਜਾਂਦੇ ਆ। ਬਲਵੰਤ ਰਾਏ ਸ਼ਰਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਸੰਗਤ। ਅੱਜ ਅਸੀਂ ਸਾਡੇ ਪਿੰਡ ਰਾਇਕੇ ਕਲਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਮਤਲਬ ਅਣਜਾਣ ਬਿਮਾਰੀ ਦੇ ਨਾਲ ਪਸ਼ੂ ਲਗਾਤਾਰ ਮਰ ਰਹੇ ਹੈ, ਪਰ ਜਿਹੜਾ ਇੱਥੋਂ ਦਾ ਸਰਕਾਰੀ ਹਸਪਤਾਲ, ਉਹਦੇ ਵਿੱਚ ਇੱਕ ਡਾਕਟਰ ਹੈਗਾ ਮਨੀਸ਼ ਕੁਮਾਰ ਹੈ, ਕੋਈ ਹਰਿਆਣੇ ਤੋਂ ਲੱਗਿਆ ਹੋਇਆ ਇੱਥੇ। ਉਹ ਲਗਾਤਾਰ ਅੱਠ ਨੌ ਮਹੀਨਿਆਂ ਤੋਂ ਅਸੀਂ ਦੇਖਦੇ ਹਾਂ ਵੀ ਇਸ ਹਸਪਤਾਲ ਦੇ ਵਿੱਚ ਹਜੇ ਤੱਕ ਹਾਜ਼ਰ ਨਹੀਂ ਹੋਇਆ। ਅੱਜ ਵੀ ਉਹਦਾ ਜਦੋਂ ਅਸੀਂ ਫੋਨ ਕਰਿਆ, ਕੱਲ੍ਹ ਉਹਨੂੰ ਫੋਨ ਕਰਿਆ, ਕੱਲ੍ਹ ਉਹ ਕਹਿੰਦਾ ਮੈਂ ਬਿਮਾਰ ਹਾਂ ਜਾਂ ਕਹਿੰਦਾ ਮੈਂ ਸੰਗਤ ਚੱਲਿਆ ਦਵਾਈ ਲੈਣ ਵਾਸਤੇ, ਇਹੋ ਜਿਹੇ ਟਾਲ ਮਟੋਲ ਕਰਦਾ ਅਤੇ ਸਾਡੀ ਉਹਨੇ ਗੱਲ ਨਹੀਂ ਸੁਣੀ। ਅੱਜ ਉਹ ਬਜਾਏ ਰਾਇਕੇ ਕਲਾਂ ਪਿੰਡ ਦੇ ਵਿੱਚ ਆਉਣ ਦੇ ਬਜਾਏ ਇੱਥੇ ਹੋਰ ਟੀਮਾਂ ਛੱਡਤੀਆਂ, ਆਪ ਉਹ ਜਿਹੜਾ ਰਾਇਕੇ ਖੁਰਦ ਦੇ ਵਿੱਚ ਵੈਕਸੀਨੇਸ਼ਨ ਕਰੀ ਜਾਂਦਾ। ਇਹ ਉਹ ਕਹਾਣੀ ਬਣ ਗਈ ਵੀ ਜਿਵੇਂ ਨੇੜੇ ਆਈ ਜੰਨ ਬੰਨੋ ਕੁੜੀ ਦੇ ਕੰਨ। ਅੱਜ ਜਿਹੜਾ ਵੈਕਸੀਨ ਦਾ ਕੋਈ ਮਕਸਦ ਨਹੀਂ ਬਣਦਾ, ਕਿਉਂਕਿ ਜਿਹੜੀ ਬਿਮਾਰੀ ਪਿੰਡ ਦੇ ਵਿੱਚ ਆਈ ਹੋਈ ਹੈ, ਇਸ ਵੈਕਸੀਨ ਨਾਲ ਇਹ ਖਤਮ ਨਹੀਂ ਹੋਣੀ। ਇਸ ਕਰਕੇ ਸਾਡੀ ਸਰਕਾਰ ਨੂੰ ਚੇਤਾਵਨੀ ਵੀ ਹੈ ਤੇ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਇੱਥੋਂ ਦੇ ਡਾਕਟਰ ਨੂੰ ਜਿਹੜਾ ਮੌਕੇ 'ਤੇ ਮੌਜੂਦ ਹੋਵੇ ਤੇ ਜਿਹੜੀ ਪਿੰਡ ਦੇ ਵਿੱਚ ਬਿਮਾਰੀ ਪਈ ਹੋਈ ਹੈ, ਇਹਦਾ ਕੋਈ ਤਕੜੇ ਪ੍ਰਬੰਧ ਕਰਕੇ ਇਲਾਜ ਕੀਤਾ ਜਾਵੇ।
ਨੈੱਟ ਤੇ ਵੈਕਸੀਨ ਡਾਕਟਰ ਸਾਹਿਬ ਕਹਿੰਦੇ ਲੱਗੀ ਹੈ, ਪਰ ਬਿਰਲੇ ਟਾਵੇਂ ਇੱਕ ਦੋ ਚਾਰ ਘਰਾਂ ਦੇ ਲੱਗੀ ਹੋ ਸਕਦੀ ਹੈ ਜੀ, ਬਾਕੀ ਸਾਰੇ ਪਿੰਡ 'ਚ ਨਹੀਂ ਲੱਗੀ ਜੀ।
ਇੱਕ ਸਰ ਇਹਨਾਂ ਦੇ ਪਸ਼ੂ ਮਰੇ ਹੈਗੇ। ਇਹਦੀ ਵੀ ਝੋਟੀ ਗੁਜ਼ਰ ਗਈ ਰਾਤ।
ਤੇ ਚੰਗੇ ਭਲੇ ਤਕੜੇ ਪਸ਼ੂ ਐ, ਮਰੀ ਜਾਂਦੇ ਆ ਸਾਰੇ ਪਿੰਡ 'ਚ ਜੀ। ਸਾਡੇ ਵੀ ਇੱਕ ਝੋਟੀ ਮਰ ਗਈ ਕੱਲ੍ਹ।
ਇੱਕ ਮੇਰੇ ਕੋਲ ਸੀਗੀ ਝੋਟੀ ਢਾਈ ਪੌਣੇ ਤਿੰਨ ਸਾਲ ਦੀ, ਮਹੀਨੇ ਕੁ ਦੀ ਗੱਭਣ ਸੀ, ਉਹ ਖੜੀ ਖੜੀ ਮਰ ਗਈ ਅਚਾਨਚੱਕ ਹੀ।